ਜੰਗ ਲੱਗਣ ਵਾਲੀ ਆ, ਹੁਣ ਕੀ ਬਣੂ ਸਾਡਾ? ਜੰਗ ਕਿਹੜੇ ਪਾਸਿਓਂ ਪਹਿਲਾਂ ਲੱਗੂਗੀ? ਜੰਗ ਦੇ ਵਿੱਚ ਕਿਹੜੇ-ਕਿਹੜੇ ਹਥਿਆਰਾਂ ਦੀ ਵਰਤੋਂ ਕੀਤੀ ਜਾਊਗੀ? ਹੁਣ ਸਾਡਾ ਕੀ ਬਣੂਗਾ ਤੇ ਆਪਾਂ ਜ਼ਿੰਦਗੀ ਨੂੰ ਕਿਵੇਂ ਬਚਾਉਣਾ? ਪੰਜਾਬ ਦੇ ਤੇ ਪੰਜਾਬੋਂ ਬਾਹਰਲੇ ਬਹੁਤ ਸਾਰੇ ਲੋਕ ਇਸ ਵੇਲੇ ਇਹਨਾਂ ਗੱਲਾਂ ਦੀ ਚਰਚਾ ਕਰ ਰਹੇ ਆ। ਅਸਲ ਦੇ ਵਿੱਚ ਉੱਤਰ ਇਹਦਾ ਇਹ ਜੀ ਕਿ ਕੋਈ ਜੰਗ ਨਹੀਂ ਲੱਗ ਰਹੀ, ਕੋਈ ਤਰੀਕ ਕੋਈ ਸਥਿਤੀ ਦਾ ਐਲਾਨ ਨਹੀਂ ਹੋਇਆ ਤੇ ਪੰਜਾਬ ਦੇ ਲੋਕ ਆ ਜਿਹੜੇ ਵੱਖ-ਵੱਖ ਲੋਕਾਂ ਨੂੰ, ਆਪਣੇ ਭੈਣਾਂ ਵੀਰਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਪੁੱਛ ਰਹੇ ਆ ਵੀ ਯਾਰ ਜੰਗ ਸੱਚੀ ਮੁੱਚੀ ਲੱਗ ਰਹੀ ਆ, ਜੰਗ ਦੇ ਵਿੱਚ ਆਪਣਾ ਕਿੰਨਾ ਕੁ ਨੁਕਸਾਨ ਹੋਊਗਾ, ਆਪਣੇ ਵਾਲੇ ਪਾਸੇ ਵੀ ਨੁਕਸਾਨ ਹੋ ਕਿ ਨਹੀਂ? ਇਹ ਗੱਲਾਂ ਕਿਉਂ ਪੁੱਛੀਆਂ ਦੱਸੀਆਂ ਜਾ ਰਹੀਆਂ? ਕਿਉਂਕਿ ਮੌਕ ਡਰਿਲ ਹੋ ਰਹੀ ਆ। ਭਾਰਤ ਦੇ ਦੋ ਸੌ ਤੇ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਅੱਜ ਯਾਨੀ ਕਿ ਬੁੱਧਵਾਰ ਨੂੰ ਮੌਕ ਡਰਿਲ ਹੋਣੀ ਆ। ਇਹਦੇ ਤਹਿਤ ਗੱਲ ਇਹ ਜੀ ਕਿ ਸਾਇਰਨ ਵੱਜਣਗੇ, ਰਾਤ ਦੇ ਵੇਲੇ ਬੱਤੀਆਂ ਬੰਦ ਕਰਨ ਦਾ ਹੁਕਮ ਆ ਤੇ ਕਈ ਇਹਦੇ ਵਿੱਚ ਹੋਰ ਗੱਲਾਂ ਸ਼ਾਮਿਲ ਆ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਮੌਕ ਡਰਿਲ ਕਿਉਂ ਹੁੰਦੀ ਆ ਤੇ ਕੀ ਮੌਕ ਡਰਿਲ ਦਾ ਮਤਲਬ ਇਹ ਆ ਕਿ ਜੰਗ ਲੱਗੂਗੀ ਹੀ ਲੱਗੂਗੀ ਜਾਂ ਬਿਲਕੁਲ ਤਿਆਰੀ ਕਰ ਲਈ ਗਈ ਆ? ਮੌਕ ਡਰਿਲ ਦਾ ਮਤਲਬ ਇਹ ਬਿਲਕੁਲ ਨਹੀਂ ਆ ਕਿ ਜੰਗ ਕੱਲ੍ਹ ਨੂੰ ਲੱਗਣੀ ਆ ਜਾਂ ਹਫ਼ਤੇ ਬਾਅਦ ਲੱਗਣੀ ਜਾਂ ਮਹੀਨੇ ਬਾਅਦ ਲੱਗਣੀ ਆ। ਇਹ ਜ਼ਰੂਰੀ ਨਹੀਂ ਕਿ ਜੰਗ ਦੇ ਮੱਦੇਨਜ਼ਰ ਹੀ ਇਹ ਡਰਿਲ ਕੀਤੀ ਜਾਵੇ, ਮੌਕ ਡਰਿਲ ਕੀਤੀ ਜਾਵੇ। ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਪਹਿਲੀ ਵਾਰ ਭਾਰਤ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਮੌਕ ਡਰਿਲ ਹੋ ਰਹੀ ਆ ਉੱਨੀ ਸੌ ਇਕਹੱਤਰ ਤੋਂ ਬਾਅਦ। ਉੱਨੀ ਸੌ ਇਕਹੱਤਰ ਦੇ ਵਿੱਚ ਜੰਗ ਲੱਗੀ ਸੀ ਪਾਕਿਸਤਾਨ ਦੇ ਨਾਲ, ਉਸ ਵੇਲੇ ਮੌਕ ਡਰਿਲ ਹੋਈ ਸੀ ਤੇ ਹੁਣ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰਸਥਿਤੀਆਂ ਤਣਾਅਪੂਰਨ ਹੋਈਆਂ ਤਾਂ ਲੋਕਾਂ ਨੂੰ ਬਚਾਅ ਦੇ ਅਗਾਊਂ ਪ੍ਰਬੰਧ ਦੱਸਣ ਦੇ ਲਈ, ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਕਿਵੇਂ ਬਚਾਉਣੀਆਂ ਇਹ ਸਮਝਾਉਣ ਦੇ ਲਈ, ਕਿਸ ਤਰੀਕੇ ਦੇ ਨਾਲ ਆਪਣਾ ਤੇ ਆਪਣਿਆਂ ਦਾ ਬਚਾਅ ਕਰਨਾ ਇਹ ਗੱਲ ਦਿਮਾਗ ਦੇ ਵਿੱਚ ਪਾਉਣ ਦੇ ਲਈ ਇਹ ਮੌਕ ਡਰਿਲ ਕੀਤੀ ਜਾਂਦੀ ਹੈ। ਇਹ ਅਸਲ ਦੇ ਵਿੱਚ ਡਿਫੈਂਸ ਐਕਟ ਆ ਜਿਹੜਾ ਸਾਡਾ ਸਿਵਲ ਡਿਫੈਂਸ ਐਕਟ ਉੱਨੀ ਸੌ ਅਠਾਹਠ, ਉਹਦੇ ਸੈਕਸ਼ਨ ਉੱਨੀ ਦੇ ਤਹਿਤ ਕੇਂਦਰ ਦੀ ਸਰਕਾਰ ਦੇ ਵੱਲੋਂ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਇਹ ਗੱਲ ਕਹੀ ਗਈ ਆ ਕਿ ਤੁਸੀਂ ਆਪੋ ਆਪਣੇ ਖੇਤਰਾਂ ਦੇ ਵਿੱਚ, ਆਪੋ ਆਪਣੇ ਸੂਬਿਆਂ ਦੇ ਵਿੱਚ ਮੌਕ ਡਰਿਲ ਕਰੋ। ਹੁਣ ਮੌਕ ਡਰਿਲ ਦਾ ਮਤਲਬ ਇਹ ਹੈ ਜੀ ਕਿ ਜੰਗ ਤੋਂ ਪਹਿਲਾਂ ਜਾਂ ਕੁਦਰਤੀ ਆਫਤ ਤੋਂ ਪਹਿਲਾਂ ਜਾਂ ਸੰਭਾਵੀ ਆਫਤ ਦੇ ਜਾਂ ਸੰਭਾਵੀ ਜੰਗ ਦੇ ਮੱਦੇਨਜ਼ਰ ਇੱਕ ਅਭਿਆਸ ਕਰਨਾ, ਇੱਕ ਰਿਹਰਸਲ ਕਰਨਾ। ਇਹਦਾ ਮਤਲਬ ਇਹ ਅਸਲ ਦੇ ਵਿੱਚ ਕਿ ਮੌਕ ਡਰਿਲ ਆ ਜਿਹੜੀ ਉਹ ਇੱਕ ਰਿਹਰਸਲ ਆ ਵੀ ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਜੰਗ ਲੱਗ ਜਾਂਦੀ ਹੈ ਕੱਲ੍ਹ ਨੂੰ, ਜਾਂ ਜੰਗ ਲੱਗੇ ਜੀ ਸਾਲ ਨੂੰ, ਜੰਗ ਲੱਗੇ ਛੇ ਮਹੀਨਿਆਂ ਨੂੰ ਜਾਂ ਨਾ ਵੀ ਲੱਗੇ, ਜੇ ਜੰਗ ਲੱਗ ਜਾਂਦੀ ਹੈ ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਬਚਾਉਣੀ ਹੈ? ਤੁਹਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ ਕਿ ਆਪਾਂ ਜ਼ਿੰਦਗੀ ਕਿਵੇਂ ਬਚਾਉਣੀ ਹੈ। ਪਹਿਲੀ ਗੱਲ ਤਾਂ ਉੱਨੀ ਸੌ ਇਕਹੱਤਰ ਤੋਂ ਬਾਅਦ ਜਿਹੜੇ ਪੈਦਾ ਹੋਏ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਸ ਵੇਲੇ ਸਾਇਰਨ ਵੱਜੇ ਸੀ, ਉਸ ਵੇਲੇ ਬਹੁਤ ਉੱਚੀ ਆਵਾਜ਼ਾਂ ਕੰਨਾਂ ਦੇ ਵਿੱਚ ਪਾਈਆਂ ਸੀ, ਉਸ ਵੇਲੇ ਵੀ ਮੌਕ ਡਰਿਲ ਕੀਤੀ ਗਈ ਸੀ, ਉਸ ਵੇਲੇ ਹਨੇਰਾ ਘੁੱਪ ਕੀਤਾ ਗਿਆ ਸੀ। ਜੇ ਉਹ ਕੀਤਾ ਗਿਆ ਸੀ ਤਾਂ ਕਿਉਂ ਕੀਤਾ ਗਿਆ ਸੀ? ਇਹ ਅਸਲ ਦੇ ਵਿੱਚ ਇੱਕ ਤਿਆਰੀ ਦਾ ਜਾਇਜ਼ਾ ਲੈਣ ਵਾਸਤੇ ਆ ਵੀ ਸਾਇਰਨ ਸਾਡੇ ਸਹੀ ਵੱਜਦੇ ਆ ਕਿ ਨਹੀਂ ਵੱਜਦੇ। ਜੇਕਰ ਇੱਥੇ ਜੰਗ ਲੱਗਦੀ ਹੈ, ਹਵਾਈ ਹਮਲਾ ਹੁੰਦਾ ਤੇ ਉਸ ਤੋਂ ਬਾਅਦ ਬੱਤੀਆਂ ਬੰਦ ਕਰਕੇ ਲੋਕਾਂ ਨੂੰ ਆਪਣੇ ਬਚਾਅ ਦੇ ਪ੍ਰਬੰਧ ਕਿਵੇਂ ਸਿਖਾਉਣੇ ਆ। ਇਹ ਅਸਲ ਦੇ ਵਿੱਚ ਇੱਕ ਨਾਟਕੀ ਰੂਪ ਦੇ ਵਿੱਚ, ਨਾਟਕੀ ਰੂਪਾਂਤਰਣ ਜਿਹਨੂੰ ਆਪਾਂ ਕਹਿੰਦੇ ਆ, ਉਸ ਰੂਪ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ।
ਇਹ ਅਸਲ ਦੇ ਵਿੱਚ ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਉਹਦੇ ਵੱਲੋਂ ਇਹ ਗੱਲ ਕਹੀ ਗਈ ਕਿ ਮੌਕ ਡਰਿਲ ਕੀਤੀ ਜਾਵੇ, ਜਿਵੇਂ ਕਿ ਪਿਛਲੇ ਦਿਨੀ ਫਿਰੋਜ਼ਪੁਰ ਦੇ ਸਰਹੱਦੀ ਖੇਤਰ ਦੇ ਕੁਝ ਪਿੰਡਾਂ ਦੇ ਵਿੱਚ ਮੌਕ ਡਰਿਲ ਕੀਤੀ ਗਈ। ਜੇ ਮੈਂ ਗਲਤ ਨਾ ਹੋਵਾਂ ਤਾਂ ਰਾਤੀ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਬਲੈਕਆਊਟ ਕੀਤਾ ਗਿਆ, ਬੱਤੀਆਂ ਬਿਲਕੁਲ ਬੰਦ ਕੀਤੀਆਂ ਗਈਆਂ, ਸਾਇਰਨ ਉੱਥੇ ਵੱਜੇ ਸੀ। ਲੰਘੇ ਕੱਲ੍ਹ ਵੀ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਸਾਇਰਨ ਵਜਾ ਕੇ ਰਿਹਰਸਲ ਕੀਤੀ ਗਈ ਹੈ ਤੇ ਅੱਜ ਕਈ ਥਾਵਾਂ ਦੇ ਉੱਤੇ ਆਥਣ ਦੇ ਵੇਲੇ ਤੇ ਕਈ ਥਾਵਾਂ ਦੇ ਉੱਤੇ ਰਾਤ ਦੇ ਵੇਲੇ ਸਾਢੇ ਨੌ ਦਸ ਵਜੇ ਦੇ ਕਰੀਬ ਕਰੀਬ, ਜਿਵੇਂ ਕਿ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਉਲੀਕੇ ਗਏ ਆ, ਉਸ ਤਰੀਕੇ ਦੇ ਨਾਲ ਸਾਇਰਨ ਵੀ ਵੱਜਣੇ ਆ, ਉਸ ਤਰੀਕੇ ਦੇ ਨਾਲ ਮੌਕ ਡਰਿਲ ਵੀ ਹੋਣੀ ਆ, ਉਸ ਤਰੀਕੇ ਨਾਲ ਬਲੈਕਆਊਟ ਹੋਣਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਜਦੋਂ ਕੋਈ ਦੇਸ਼, ਤੁਹਾਡਾ ਦੁਸ਼ਮਣ ਦੇਸ਼ ਹਵਾਈ ਹਮਲਾ ਕਰਦਾ, ਉਹ ਹਵਾਈ ਹਮਲਾ ਜਦੋਂ ਹੁੰਦਾ ਜਾਂ ਜਦੋਂ ਜੰਗ ਲੱਗਦੀ ਆ, ਉਸ ਵੇਲੇ ਸਾਇਰਨ ਵਜਾਇਆ ਜਾਂਦਾ ਵੀ ਭਾਈ ਖਤਰੇ ਦਾ ਘੁੱਗੂ ਬੋਲ ਪਿਆ, ਹੂਟਰ ਹੁਣ ਵੱਜ ਗਏ ਆ, ਤੁਸੀਂ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਓ ਜਾਂ ਤੁਸੀਂ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਹੁਣ ਆਪਣੇ ਪ੍ਰਬੰਧ ਕਰ ਲਓ। ਇਹਦਾ ਮਤਲਬ ਇਹ ਹੁੰਦਾ ਕਿ ਜਦੋਂ ਸਾਇਰਨ ਵੱਜ ਗਿਆ ਤੁਸੀਂ ਅਲਰਟ ਰਹਿਣਾ, ਤੁਸੀਂ ਚੁਕੰਨੇ ਰਹਿਣਾ। ਪਰ ਇਹਦਾ ਮਤਲਬ ਇਹ ਵੀ ਆ ਕਿ ਸਾਇਰਨ ਆ ਜਿਹੜੇ ਉਹ ਸਹੀ ਵੱਜਦੇ ਆ, ਸਾਇਰਨਾਂ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਗੀ ਜੇਕਰ ਤੁਹਾਨੂੰ ਸੱਚੀ ਮੁੱਚੀ ਕੱਲ੍ਹ ਨੂੰ ਅਸਲ ਜੰਗ ਦੇ ਵੇਲੇ ਵਜਾਉਣੇ ਪਏ। ਫਿਰ ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹਦੇ ਵਿੱਚ ਫਸਟ ਏਡ ਹੁੰਦੀ ਆ। ਜਦੋਂ ਹਨੇਰਾ ਘੁੱਪ ਕਰ ਲਿਆ ਗਿਆ, ਉਸ ਹਾਲਾਤ ਦੇ ਵਿੱਚ ਜਿਹੜੇ ਲੋਕ ਜ਼ਖਮੀ ਹੁੰਦੇ ਜੰਗ ਦੇ ਮੌਕੇ ਜਾਂ ਆਫਤ ਦੇ ਮੌਕੇ, ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਂ ਦੇ ਉੱਤੇ ਕਿਵੇਂ ਬਚਾਉਣਾ ਤੇ ਉਹਨਾਂ ਦੀ ਮੱਲ੍ਹਮ ਪੱਟੀ ਤੇ ਫਸਟ ਏਡ ਕਿਵੇਂ ਕਰਨੀ ਆ, ਉਹ ਵੀ ਇਹਦੇ ਵਿੱਚ ਸ਼ਾਮਲ ਹੁੰਦੀ ਆ। ਜੇ ਮੰਨ ਲਓ ਹਵਾਈ ਹਮਲਾ ਹੁੰਦਾ ਤੇ ਜਦੋਂ ਬੱਤੀਆਂ ਬੁਝੀਆਂ ਹੁੰਦੀਆਂ ਤੇ ਉਸ ਵੇਲੇ ਫਿਰ ਦੁਸ਼ਮਣ ਦੇਸ਼ ਨੂੰ ਜਾਂ ਦੁਸ਼ਮਣ ਫੌਜੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਜੀ ਕਿ ਇਸ ਥਾਂ ਦੇ ਉੱਤੇ ਵਸੋਂ ਆ। ਜੇ ਉਸ ਥਾਂ ਦੇ ਉੱਤੇ ਲਾਈਟਾਂ ਜਗਦੀਆਂ ਹੋਣਗੀਆਂ, ਜੇਕਰ ਉਸ ਥਾਂ ਦੇ ਉੱਤੇ ਦੀਵੇ ਜਗਦੇ ਹੋਣਗੇ, ਬੱਤੀਆਂ ਜਗਦੀਆਂ ਹੋਣਗੀਆਂ, ਤੇ ਫਿਰ ਉਹਨਾਂ ਨੂੰ ਪਤਾ ਹੋਊਗਾ ਵੀ ਇੱਥੇ ਵਸੋਂ ਆ ਤੇ ਇਸ ਥਾਂ ਦੇ ਉੱਤੇ ਗੋਲਾਬਾਰੀ ਕੀਤੀ ਜਾਵੇ। ਇਹ ਲੋਕਾਂ ਨੂੰ ਸਮਝਾਉਣ ਦੇ ਲਈ ਹੈ ਜੀ ਕਿ ਜਦੋਂ ਜੰਗ ਲੱਗਦੀ ਹੈ, ਜਦੋਂ ਸਾਇਰਨ ਵੱਜ ਜਾਂਦਾ, ਉਸ ਵੇਲੇ ਭਾਈ ਤੁਸੀਂ ਬੱਤੀਆਂ ਨਹੀਂ ਜਗਾਉਣੀਆਂ, ਉਸ ਵੇਲੇ ਤੁਹਾਡੇ ਲਈ ਬਚਾਅ ਦੇ ਪ੍ਰਬੰਧ ਆਹ ਹੋਣਗੇ ਤੇ ਲੋਕਾਂ ਨੇ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਆਹ ਆਹ ਉਪਾਅ ਕਰਨੇ ਆ, ਆਹ ਆਹ ਤੁਸੀਂ ਬਦਲਵੇਂ ਪ੍ਰਬੰਧ ਕਰ ਸਕਦੇ ਆ। ਜੰਗ ਕਿਸੇ ਵੀ ਦੇਸ਼ ਦੇ ਨਾਲ ਲੱਗੇ, ਕਿਸੇ ਵੀ ਦੇਸ਼ ਦੇ ਵਿੱਚ ਲੱਗੇ, ਮਾੜੀ ਹੁੰਦੀ ਹੈ। ਜੰਗ ਦੇ ਕਦੇ ਵੀ ਚੰਗੇ ਨਤੀਜੇ ਨਹੀਂ ਸਾਹਮਣੇ ਆਏ। ਆਪਾਂ ਬੀਤੇ ਵੇਲੇ ਦੇ ਵਿੱਚ ਵੇਖਿਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੇਖਦੇ ਆ। ਰੂਸ ਤੇ ਯੂਕਰੇਨ ਦੀ ਜੰਗ ਦੇ ਬਾਰੇ ਆਪਾਂ ਹੁਣ ਤੱਕ ਖਬਰਾਂ ਸਾਂਝੀਆਂ ਕਰਦੇ ਆ। ਦੋਵਾਂ ਦੇਸ਼ਾਂ ਦੀ ਜੰਗ ਦੇ ਵਿੱਚੋਂ ਫਾਇਦਾ ਕਿਹਦਾ ਹੋਇਆ, ਨੁਕਸਾਨ ਕਿਹਦਾ ਹੋਇਆ, ਕਦੇ ਗਿਣਤੀ ਮਿਣਤੀ ਕਰਕੇ ਵੇਖੀਏ ਤਾਂ ਗਵਾਇਆ ਹੀ ਹੁੰਦਾ ਸਾਰੇ ਦੇਸ਼ਾਂ ਨੇ, ਉਹਦੇ ਵਿੱਚੋਂ ਲੱਭਦਾ ਕੁਝ ਨਹੀਂ। ਪਰ ਜਦੋਂ ਕਿਸੇ ਪਾਸੇ ਜੰਗ ਲੱਗਦੀ, ਜਦੋਂ ਕੋਈ ਚੜ੍ਹ ਆਵੇ ਤੇ ਫਿਰ ਉਹਦਾ ਜਵਾਬ ਦੇਣਾ ਹੋਵੇ ਤਾਂ ਫਿਰ ਉਹਦੇ ਲਈ ਆਮ ਨਾਗਰਿਕਾਂ ਨੂੰ ਬਚਾਉਣਾ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਸ਼ਾਮਲ ਹੁੰਦਾ। ਹਵਾਈ ਹਮਲੇ ਹੁੰਦੇ, ਅੱਜ ਕੱਲ੍ਹ ਤਾਂ ਪਰਮਾਣੂ ਹਮਲਿਆਂ ਦੀਆਂ ਗੱਲਾਂ ਵੀ ਚੱਲੀਆਂ, ਅੱਜ ਕੱਲ੍ਹ ਗੋਲਾਬਾਰੀ ਦੀਆਂ ਗੱਲਾਂ ਹੋਰ ਪ੍ਰਸੰਗਾਂ ਦੇ ਵਿੱਚ ਹੁੰਦੀਆਂ, ਪਰ ਆਮ ਲੋਕ ਆ ਜਿਹੜੇ ਉਹ ਨਾ ਪ੍ਰਭਾਵਿਤ ਹੋਣ, ਆਮ ਲੋਕ ਨਾ ਮਰਨ, ਇਸ ਕਰਕੇ ਮੌਕ ਡਰਿਲ ਕੀਤੀ ਜਾਂਦੀ ਹੈ। ਇਹ ਵੈਸੇ ਪਹਿਲੀ ਵਾਰ ਨਹੀਂ ਹੋ ਰਿਹਾ, ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਤੁਹਾਨੂੰ ਚੇਤੇ ਹੋਣਾ ਵੀ ਪਿੱਛੇ ਜੇ ਇੱਕ ਰਾਜਨੀਤਿਕ ਬੰਦੇ ਦੇ ਬਾਬਤ ਵੀ ਮੌਕ ਡਰਿਲ ਕੀਤੀ ਗਈ ਸੀ ਕਿ ਜੇਕਰ ਇਹਨੂੰ ਫਲਾਣੀ ਥਾਂ ਤੋਂ ਫਲਾਣੀ ਥਾਂ ਦੇ ਉੱਤੇ ਲੈ ਕੇ ਜਾਂਦੇ ਆ ਤੇ ਫਿਰ ਭਾਈ ਕਿਸ ਤਰੀਕੇ ਦੇ ਨਾਲ ਪ੍ਰਬੰਧ ਕਰਨੇ, ਜੇਕਰ ਉੱਥੇ ਕੋਈ ਸੁਰੱਖਿਆ ਦਾ ਖਤਰਾ ਪੈਦਾ ਹੋਵੇ ਤਾਂ ਫਿਰ ਆ ਆ ਆ ਆ ਪ੍ਰਬੰਧ ਉੱਥੇ ਕਰਨੇ ਪੈਣਗੇ। ਉਹ ਇੱਕ ਨਕਲੀ ਕਾਫਲਾ ਬਣਾ ਕੇ ਵੀ ਭਾਈ ਇਹਦੇ ਵਿੱਚ ਉਹ ਵਿਅਕਤੀ ਹੈਗਾ ਤੇ ਫਿਰ ਉਹ ਲੈ ਕੇ ਗਏ ਸੀ, ਉਹ ਵੀ ਇੱਕ ਮੌਕ ਡਰਿਲ ਸੀ, ਯਾਨੀ ਕਿ ਇੱਕ ਨਕਲੀ ਪ੍ਰਬੰਧ ਕੀਤਾ ਗਿਆ ਸੀ ਵੀ ਭਾਈ ਅਣਸੁਖਾਵੀਂ ਸਥਿਤੀ ਦੇ ਵਿੱਚ ਅਸੀਂ ਕੀ ਪ੍ਰਬੰਧ ਕਰਨਾ। ਸੋ ਮੌਕ ਡਰਿਲ ਤੋਂ ਭਾਈ ਡਰਨ ਦੀ ਲੋੜ ਨਹੀਂ। ਰਾਤ ਦੇ ਵੇਲੇ ਜਦੋਂ ਘੁੱਪ ਹਨੇਰਾ ਹੋਊਗਾ ਕੋਈ ਡਰਨ ਦੀ ਲੋੜ ਨਹੀਂ, ਸਗੋਂ ਪ੍ਰਸ਼ਾਸਨਿਕ ਨਿਯਮਾਂ ਦਾ ਪਾਲਣ ਕਰਨਾ, ਜਿਹੜੇ ਵੀ ਹੁਕਮ ਹੋਏ ਆ ਉਹਨਾਂ ਨੂੰ ਪਾਲਣ ਕਰਨਾ ਹੈਗਾ। ਤੇ ਇੱਕ ਮੈਂ ਹੋਰ ਜਾਣਕਾਰੀ ਚ ਵਾਧਾ ਕਰ ਦਿਆਂ, ਜਿਹੜਾ ਇਹ ਬਣਾਇਆ ਗਿਆ ਸੀਗਾ ਜੀ ਡਿਫੈਂਸ ਐਕਟ ਉੱਨੀ ਸੌ ਅਠਾਹਠ, ਉਹਦੇ ਸੈਕਸ਼ਨ ਉੱਨੀ ਦੇ ਤਹਿਤ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਇਹ ਮੌਕ ਡਰਿਲ ਦੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਸਮੇਂ-ਸਮੇਂ ਤੇ। ਜੇਕਰ ਕੋਈ ਇਹਦੀ ਉਲੰਘਣਾ ਕਰੂਗਾ, ਯਾਨੀ ਕਿ ਤੁਹਾਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਬੱਤੀਆਂ ਬੁਝਾ ਕੇ ਰੱਖਣੀਆਂ ਪਰ ਤੁਸੀਂ ਜਗਾਈ ਰੱਖਦੇ ਹੋ, ਕਿਉਂਕਿ ਕਈ ਬੰਦਿਆਂ ਨੂੰ ਹੁੰਦਾ ਵੀ ਲੈ ਫੇਰ ਕੀ ਹੁੰਦਾ, ਮੈਨੂੰ ਕੀ ਪਰਵਾਹ, ਉਹਦੇ ਲਈ ਤਿੰਨ ਮਹੀਨੇ ਦੀ ਜੇਲ੍ਹ ਤੇ ਪੰਜ ਸੌ ਰੁਪਈਏ ਦਾ ਜੁਰਮਾਨਾ ਵੀ ਹੋ ਸਕਦਾ, ਜਿਵੇਂ ਕਿ ਇਸ ਐਕਟ ਦੇ ਵਿੱਚ ਹੈ, ਜਿਵੇਂ ਕਿ ਇਸ ਧਾਰਾ ਦੇ ਵਿੱਚ ਹੈ, ਤਿੰਨ ਮਹੀਨੇ ਦੀ ਜੇਲ੍ਹ ਤੇ ਪੰਜ ਸੌ ਰੁਪਈਆ ਜੁਰਮਾਨਾ ਜਾਂ ਫਿਰ ਦੋਵੇਂ ਚੀਜ਼ਾਂ ਹੋ ਸਕਦੀਆਂ। ਇਸ ਕਰਕੇ ਜਦੋਂ ਹੁਣ ਇਸ ਤਰੀਕੇ ਦੇ ਆਦੇਸ਼ ਜਾਰੀ ਹੋਏ ਆ ਤਾਂ ਸਭ ਦਾ ਫਰਜ਼ ਬਣਦਾ ਜੀ ਕਿ ਆਪਾਂ ਇਸ ਗੱਲ ਦਾ ਪਾਲਣ ਕਰੀਏ। ਜੋ ਪ੍ਰਸ਼ਾਸਨਿਕ ਨਿਯਮਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਹੁਕਮ ਜਾਰੀ ਕੀਤੇ, ਆਪਾਂ ਵੱਧ ਤੋਂ ਵੱਧ ਉਹਨਾਂ ਦੇ ਉੱਤੇ ਅਮਲ ਕਰੀਏ। ਤੇ ਜੇਕਰ ਕੋਈ ਚੱਕਵਾਂ ਜਾਂ ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦਾ, ਉਹਨੂੰ ਵੀ ਇਹ ਗੱਲ ਕਹੀਏ ਵੀ ਭਾਈ ਬੰਦਾ ਬਣ, ਇਸ ਗੱਲ ਦੇ ਉੱਤੇ ਪਾਲਣ ਕਰ। ਪਰ ਮੈਂ ਫੇਰ ਇਹ ਗੱਲ ਕਹਿਣਾ, ਮੌਕ ਡਰਿਲ ਦਾ ਮਤਲਬ ਜੰਗ ਲੱਗ ਗਈ ਨਹੀਂ। ਮੌਕ ਡਰਿਲ ਦਾ ਮਤਲਬ ਇਹ ਨਹੀਂ ਕਿ ਜੰਗ ਲੱਗਣੀ ਹੀ ਵਾਲੀ ਹੈ। ਇਹ ਸਰਕਾਰਾਂ ਦੇ ਫੌਜ ਦੇ ਪ੍ਰਬੰਧ ਆ, ਇਹਦੇ ਬਾਰੇ ਆਮ ਲੋਕਾਂ ਨੂੰ ਨਾ ਮਾਤਰ ਜਾਣਕਾਰੀ ਹੁੰਦੀ ਹੈ। ਪਰ ਕਿਉਂਕਿ ਆਪਾਂ ਜਿਹੜੇ ਵੀ ਦੇਸ਼ ਦੇ ਵਿੱਚ ਵਸਦੇ ਹੁੰਨੇ ਆ, ਸਾਨੂੰ ਆਪਣੇ ਦੇਸ਼ ਨਾਲ ਮੁਹੱਬਤ ਹੁੰਦੀ ਹੈ ਤੇ ਅਸੀਂ ਆਪਣੇ ਦੇਸ਼ ਦੇ ਨਿਯਮਾਂ ਦਾ ਪਾਲਣ ਕਰੀਏ। ਪਰ ਮੇਰੀ ਇੱਕ ਬੇਨਤੀ ਮੀਡੀਆ ਨੂੰ ਵੀ ਹੈ, ਮੀਡੀਆ ਵੇਲੇ ਤੋਂ ਪਹਿਲਾਂ ਜੰਗ ਨਾ ਲਾਇਆ ਕਰੇ। ਜਿਵੇਂ ਕਿ ਉਹਨਾਂ ਨੇ ਬਿਨਾਂ ਮੌਕ ਡਰਿਲ ਕੀਤੇ ਵੱਖ-ਵੱਖ ਨਿੱਜੀ ਚੈਨਲਾਂ ਦੀ ਗੱਲ ਕਰੀਏ ਜੇਕਰ ਆਪਾਂ, ਜਿਹੜੇ ਦਿੱਲੀ ਦੇ ਵਿੱਚੋਂ ਜਾਂ ਹੋਰ ਵੱਖ-ਵੱਖ ਥਾਵਾਂ ਤੋਂ ਚੱਲਦੇ ਆ, ਖਾਸ ਕਰਕੇ ਹਿੰਦੀ ਚੈਨਲ ਜਿਹੜੇ ਚੱਲਦੇ ਆ, ਉਹਨਾਂ ਨੇ ਜਿਵੇਂ ਬਿਨਾਂ ਮੌਕ ਡਰਿਲ ਕੀਤੇ ਆਪਦੇ ਵੱਲੋਂ ਗੋਲੇ ਸੁੱਟਣੇ ਸ਼ੁਰੂ ਕੀਤੇ ਆ। ਉਧਰ ਪਾਕਿਸਤਾਨ ਦੇ ਵਿੱਚ ਕਈ ਟੀਵੀ ਚੈਨਲ ਐਸੇ ਜਿਹੜੇ ਕਿ ਲਗਾਤਾਰ ਗੋਲਾਬਾਰੀ ਕਰ ਰਹੇ ਸ਼ਬਦਾਂ ਦੀ, ਜਿਹੜੇ ਕਿ ਮੂੰਹ ਦੇ ਵਿੱਚ ਜੋ ਨਿਕਲਦਾ ਉਹ ਕੱਢੀ ਜਾਂਦੇ ਆ, ਅੰਗਿਆਰ ਸੁੱਟੀ ਜਾਂਦੇ ਆ, ਫਾਇਰਿੰਗ ਕਰੀ ਜਾਂਦੇ ਸ਼ਬਦਾਂ ਦੀ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਉਹ ਮੀਡੀਆ ਦੇ ਵੱਲੋਂ ਜਿਹੜੀ ਜੰਗ ਲਾਈ ਗਈ ਆ, ਉਹ ਵੀ ਦਿਮਾਗ ਦੇ ਉੱਤੇ, ਆਮ ਲੋਕਾਂ ਦੇ ਸਿਰ ਦੇ ਉੱਤੇ ਬਹੁਤ ਵੱਡਾ ਅਸਰ ਕਰਦੀ ਆ। ਸੋ ਜੰਗ ਦੀ ਉਡੀਕ ਨਾ ਕਰੋ ਕਿ ਭਾਈ ਜੰਗ ਲੱਗੂਗੀ। ਜੰਗ ਜੇਕਰ ਲੱਗੀ ਤਾਂ ਉਹਦੇ ਕੀ ਦੂਰਰਸੀ ਨਤੀਜੇ ਹੋਣਗੇ, ਇਸ ਗੱਲ ਦਾ ਫਿਕਰ ਕਰਿਆ ਕਰੀਏ। ਕੁਝ ਲੋਕਾਂ ਨੇ ਇਹਦੇ ਉੱਤੇ ਚੁਟਕਲੇ ਵੀ ਬਣਾ ਲਏ ਆ ਕਿ ਭਾਈ ਇਉਂ ਹੋ ਜਾਊਗਾ, ਫਲਾਣਾ ਹੋ ਜਾਊਗਾ, ਢਿੰਗੜਾ ਹੋ ਜਾਊਗਾ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਹਰ ਬੰਦੇ ਦੇ ਲਈ ਨਾ ਸੋਚਣ ਦਾ ਤਰੀਕਾ ਵੱਖਰਾ ਤੇ ਹਰ ਬੰਦੇ ਦੇ ਲਈ ਹਰ ਗੱਲ ਗੰਭੀਰ ਹੋਵੇ ਇਹ ਜ਼ਰੂਰੀ ਨਹੀਂ। ਕਿਸੇ ਦੇ ਲਈ ਹਰ ਗੱਲ ਚੌੜ ਵਾਲੀ ਹੁੰਦੀ ਹੈ, ਇਲਤਾਂ ਵਾਲੀ ਹੁੰਦੀ ਹੈ, ਸ਼ਰਾਰਤ ਵਾਲੀ ਹੁੰਦੀ ਹੈ, ਚੱਕਵੇਂ ਲੋਕ ਵੀ ਹੁੰਦੇ, ਗੱਲ ਚੱਬ ਕੇ ਕਰਨ ਵਾਲੇ ਵੀ ਹੁੰਦੇ, ਟਿੱਚਰਬਾਜ਼ ਵੀ ਹੁੰਦੇ ਆ। ਪਰ ਇਹੋ ਜਿਹੇ ਗੰਭੀਰ ਮੁੱਦਿਆਂ ਦੇ ਉੱਤੇ ਆਪਾਂ ਨੂੰ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਆਜੋ ਆਪਾਂ ਇਹਨਾਂ ਗੱਲਾਂ ਦੀ ਅਹਿਮੀਅਤ ਨੂੰ ਸਮਝੀਏ। ਹਾਂ, ਜੋ ਪਹਿਲਗਾਮ ਦੇ ਵਿੱਚ ਹੋਇਆ, ਛੱਬੀ ਬੇਕਸੂਰ ਮਾਰੇ ਗਏ, ਉਸ ਤੋਂ ਬਾਅਦ ਅੱਤਵਾਦੀਆਂ ਦਾ ਖੁਰਾ ਖੋਜ ਮਿਟਾਉਣਾ ਹੀ ਚਾਹੀਦਾ। ਪਰ ਭਾਰਤ ਦੇ ਦੋ ਸੌ ਤੇ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਮੌਕ ਡਰਿਲ ਹੋਣੀ ਆ। ਪੰਜਾਬ ਦੇ ਵੀਹ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਇਹ ਟਰਾਈ ਕੀਤੀ ਜਾਣੀ ਹੈ, ਇਹ ਮੌਕ ਡਰਿਲ ਕੀਤੀ ਜਾਣੀ ਹੈ ਅੱਜ ਵੀਹ ਤੋਂ ਵੱਧ ਸ਼ਹਿਰਾਂ ਦੇ ਵਿੱਚ। ਸੋ ਸਾਰੇ ਸਹਿਯੋਗ ਦਿਓ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਆਪਾਂ ਇਸ ਗੱਲ ਦੇ ਵਿੱਚ ਕਿੰਤੂ ਪਰੰਤੂ ਕਰੀਏ, ਇਹ ਵੀ ਨਹੀਂ ਸ਼ੋਭਦਾ। ਆਪਾਂ ਇਸ ਗੱਲ ਦੇ ਉੱਤੇ ਬੇਫਿਕਰ ਰਹੀਏ ਵੀ ਸਾਨੂੰ ਕੋਈ ਪਰਵਾਹ ਨਹੀਂ, ਇਹ ਵੀ ਨਹੀਂ ਸ਼ੋਭਦਾ। ਤੇ ਆਪਾਂ ਐਵੇਂ ਦਹਿਸ਼ਤ ਦੇ ਪਰਛਾਵੇਂ ਦੇ ਵਿੱਚ ਰਹੀਏ, ਇਹ ਵੀ ਗੱਲ ਚੰਗੀ ਨਹੀਂ। ਸੋ ਮੌਕ ਡਰਿਲ ਦਾ ਸਾਥ ਦੇਣਾ ਚਾਹੀਦਾ। ਇਹ ਜੰਗ ਦਾ ਐਲਾਨ ਨਹੀਂ ਆ, ਇਹਦਾ ਮਤਲਬ ਇਹ ਨਹੀਂ ਕਿ ਜੰਗ ਲੱਗ ਗਈ ਆ। ਮੇਰੇ ਕੁਝ ਸੱਜਣਾਂ ਨੇ ਕੱਲ੍ਹ ਮੈਨੂੰ ਫੋਨ ਕੀਤਾ ਜਿਹੜੇ ਕਿ ਸ਼ੁਤਰਾਣਾ ਦੇ ਵਿੱਚੋਂ ਆ, ਕੋਈ ਮੇਰਾ ਦੋਸਤ ਆ ਜਿਹੜਾ ਬਰਨਾਲੇ ਦੇ ਵਿੱਚੋਂ ਆ, ਕੋਈ ਮੇਰਾ ਦੋਸਤ ਜਿਹੜਾ ਫਿਰੋਜ਼ਪੁਰ ਦੇ ਵਿੱਚੋਂ ਆ। ਵੈਸੇ ਵੀ ਜਿਹੜੇ ਸ਼ਹਿਰੀ ਖੇਤਰ ਦੇ ਲੋਕ ਵੀ ਆ, ਕਿਉਂਕਿ ਹਰ ਬੰਦੇ ਨੂੰ ਆਪਣਾ ਪਰਿਵਾਰ, ਆਪਣਾ ਘਰ, ਆਪਣੀ ਖੇਤੀਬਾੜੀ, ਆਪਣਾ ਹਰ ਧੰਦਾ ਪਿਆਰਾ ਹੁੰਦਾ। ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਕਿ ਨਹੀਂ, ਬੇਫਿਕਰ ਰਹਿਣ ਦੀ ਲੋੜ ਆ, ਤੁਸੀਂ ਫਿਕਰਾਂ ਦੇ ਵਿੱਚ ਨਾ ਆਓ। ਤੁਸੀਂ ਐਵੇਂ ਨਾ ਗੱਲ ਕਹੋ ਵੀ ਭਾਈ ਜੰਗ ਲੱਗ ਗਈ, ਹੁਣ ਗੋਲਾ ਡਿੱਗ ਪੈਣਾ, ਹੁਣ ਆਹ ਹੋਣਾ। ਉਹ ਸਮੇਂ ਦੇ ਉੱਤੇ ਨਿਰਭਰ ਕਰਦੀਆਂ ਗੱਲਾਂ, ਜਦੋਂ ਸਰਕਾਰਾਂ, ਜਦੋਂ ਫੌਜ ਜਾਂ ਕੋਈ ਵੀ ਉਪਰਾਲਾ ਕਰਦੀ ਆ, ਜਦੋਂ ਕੋਈ ਵੀ ਕਾਰਵਾਈ ਦਾ ਜਵਾਬ ਦਿੰਦੀ ਆ। ਫਿਲਹਾਲ ਇਹ ਇੱਕ ਰਿਹਰਸਲ ਆ, ਜਿਵੇਂ ਕਿ ਕੋਈ ਵੀ ਆਪਾਂ ਕੰਮ ਕਰਦੇ ਆ, ਆਪਾਂ ਉਸ ਤੋਂ ਪਹਿਲਾਂ ਇੱਕ ਅਭਿਆਸ ਕਰਕੇ ਦੇਖਦੇ ਆ। ਜਦੋਂ ਆਪਾਂ ਕੋਈ ਵੀ ਕਾਰਵਾਈ ਨੂੰ ਅੰਜਾਮ ਦੇਣਾ ਹੁੰਦਾ, ਕੋਈ ਵੀ ਕੰਮ ਹੁੰਦਾ, ਆਮ ਤੌਰ ਦੇ ਉੱਤੇ ਆਪਾਂ ਉਹਦੀ ਰਿਹਰਸਲ ਕਰਦੇ ਆ, ਅਭਿਆਸ ਕਰਦੇ ਆ। ਇਹ ਉਸ ਅਭਿਆਸ ਦਾ ਨਾਂ ਮੌਕ ਡਰਿਲ ਆ। ਇਹਦੇ ਵਿੱਚ ਨਾਟਕੀ ਰੂਪਾਂਤਰਨ ਕੀਤਾ ਜਾਂਦਾ, ਇਹਦੇ ਵਿੱਚ ਨਕਲੀ ਹਮਲਾ ਬਣਾਇਆ ਜਾਂਦਾ, ਇਹਦੇ ਵਿੱਚ ਸਾਇਰਨ ਵਜਾ ਕੇ ਅਸਲ ਦੇ ਵਿੱਚ ਆਪਦੇ ਸੰਦ, ਆਪਣੇ ਔਜ਼ਾਰ, ਆਪਣੇ ਉਪਕਰਨ, ਆਪਣੇ ਵੱਖ-ਵੱਖ ਚੀਜ਼ਾਂ ਨੂੰ ਚੈੱਕ ਕੀਤਾ ਜਾਂਦਾ ਵੀ ਕੀ ਅਸੀਂ ਹਮਲੇ ਨੂੰ ਸਹਿਣ ਦੇ ਤੇ ਉੱਤਰ ਦੇਣ ਦੇ ਤੇ ਲੋਕਾਂ ਨੂੰ ਬਚਾਉਣ ਦੇ ਤੇ ਆਮ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਉਣ ਦੇ ਵਿੱਚ ਕਾਮਯਾਬ ਹਾਂ, ਸਾਡੇ ਵਿੱਚ ਕਿਤੇ ਕੋਈ ਕਮੀ ਪੇਸ਼ੀ ਤਾਂ ਨਹੀਂ। ਜੇਕਰ ਕੋਈ ਕਮੀ ਪੇਸ਼ੀ ਹੈ ਤੇ ਉੱਤੋਂ ਅਸਲ ਜੰਗ ਲੱਗ ਜਾਵੇ ਤਾਂ ਫਿਰ ਅਸੀਂ ਲੋਕਾਂ ਦੀ ਜ਼ਿੰਦਗੀ ਨੂੰ ਕਿਵੇਂ ਬਚਾਉਣਾ। ਸੋ ਇਸ ਕਰਕੇ ਜੰਗ ਲੱਗੇ ਜਾਂ ਨਾ ਲੱਗੇ, ਆਪਾਂ ਜੀਭ ਰਾਹੀਂ ਜੰਗ ਲਾਉਣੀ ਬੰਦ ਕਰੀਏ। ਜੰਗ ਲੱਗੇ ਜਾਂ ਨਾ ਲੱਗੇ, ਆਪਾਂ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਈਏ ਕਿ ਭਾਈ ਆਹ ਕੁਝ ਹੋ ਹੀ ਜਾਣਾ। ਜੰਗ ਕਿਤੇ ਵੀ ਨਾ ਲੱਗੇ, ਜੰਗ ਦੇ ਦੂਰਰਸੀ ਨਤੀਜੇ ਚੰਗੇ ਨਹੀਂ ਹੁੰਦੇ। ਪਰ ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ, ਜਦੋਂ ਸਰਕਾਰਾਂ ਭਾਵੇਂ ਕੇਂਦਰ ਦੀ ਹੈ ਭਾਵੇਂ ਸੂਬੇ ਦੀ ਹੈ, ਸਾਨੂੰ ਕੋਈ ਹੁਕਮ ਕਰਦੀਆਂ, ਆਦੇਸ਼ ਜਾਰੀ ਕਰਦੀਆਂ, ਉਹਦਾ ਪਾਲਣ ਕਰਨਾ ਸਮੇਂ ਦੀ ਲੋੜ ਆ।